ਇੱਕ ਮੁਕੱਦਸ ਜਗ੍ਹਾ ਹੈ ਜੀ ਜਿੱਥੇ ਗੁਰਦੁਆਰਾ ਮਾਲਜੀ ਸਾਹਿਬ ਕਿਹਾ ਜਾਂਦਾ। ਲਹਿੰਦੇ ਪੰਜਾਬ ਦੇ ਵਿੱਚ ਨਨਕਾਣਾ ਸਾਹਿਬ ਦੇ ਗੁਰਦੁਆਰਿਆਂ ਦੀ ਯਾਤਰਾ ਕਰਦੇ ਹਾਂ। ਇਹ ਉਹ ਥਾਂ ਜਿੱਥੇ ਰਾਏ ਬੁਲਾਰ ਹੋਣਾਂ ਨੇ ਪਛਾਣ ਕੀਤੀ ਸੀ, ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਪਵਿੱਤਰ ਯਾਦ ਦੇ ਵਿੱਚ ਬਹੁਤ ਸੋਹਣੇ ਢੰਗ ਦੇ ਨਾਲ ਬਾਗ ਬਗੀਚਾ ਉਸਾਰਿਆ ਗਿਆ ਤੇ ਇੱਕ ਦਰਖਤ ਜਿੱਥੇ ਗੁਰੂ ਸਾਹਿਬ ਆਰਾਮ ਕਰ ਰਹੇ ਸੀ ਤੇ ਜਦੋਂ ਸੂਰਜ ਨੇ ਆਪਣੀ ਦਿਸ਼ਾ ਬਦਲੀ ਤੇ ਉਸ ਵੇਲੇ ਇੱਕ ਸੱਪ ਨੇ ਆ ਕੇ ਉਹਨਾਂ ਦੇ ਮੁਖ ਤੇ ਛਾਂ ਕੀਤੀ। ਉਹਦੇ ਮੱਦੇਨਜ਼ਰ ਜਦੋਂ ਰਾਏ ਬੁਲਾਰ ਉੱਧਰੋਂ ਦੀ ਲੰਘ ਰਹੇ ਸਨ ਆਪਣੇ ਸੇਵਕਾਂ ਦੇ ਨਾਲ, ਉਹਨਾਂ ਨੇ ਪ੍ਰਤੱਖ ਦੇਖਿਆ ਵੀ ਇਹ ਕੋਈ ਰੱਬੀ ਰੂਹ ਹੈ। ਫਿਰ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਨਤਮਸਤਕ ਹੋ ਕੇ ਜਦੋਂ ਪ੍ਰਣਾਮ ਕੀਤਾ ਤੇ ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਤੁਹਾਡੇ ਕੋਲ ਤਾਂ ਸਭ ਕੁਝ ਹੈ। ਫਿਰ ਉਹ ਕਹਿੰਦੇ ਨਹੀਂ, ਸਾਡੇ ਘਰ ਔਲਾਦ ਦੀ ਪ੍ਰਾਪਤੀ ਨਹੀਂ ਹੋਈ ਹਾਲੇ ਤੱਕ ਤੇ ਤੁਸੀਂ ਕਿਰਪਾ ਕਰੋ, ਤਰਸ ਕਰੋ ਸਾਡੇ ਤੇ। ਇਸ ਵਣ ਦੇ ਹੇਠਾਂ ਇਹ ਸਾਰੀ ਵਾਰਤਾਲਾਪ ਹੁੰਦੀ ਹੈ ਤੇ ਉਸ ਤੋਂ ਕੁਝ ਸਮੇਂ ਬਾਅਦ ਰਾਏ ਬੁਲਾਰ ਉਹਨਾਂ ਦੇ ਘਰ ਉਹਨਾਂ ਦਾ ਜਾਨਸ਼ੀਨ ਪੈਦਾ ਹੁੰਦਾ। ਉਹਨਾਂ ਦੀ ਅਗਲੋਂ ਸਤਾਰ੍ਹਵੀਂ ਪੀੜ੍ਹੀ ਦੇ ਵਿੱਚੋਂ ਰਾਏ ਬਲਾਲ ਭੱਟੀ ਨੇ ਤੇ ਅੱਜ ਨਨਕਾਣਾ ਸਾਹਿਬ ਦੇ ਵਿੱਚ ਉਹ ਸਾਰੀਆਂ ਪਵਿੱਤਰ ਨਿਸ਼ਾਨੀਆਂ, ਉਹ ਯਾਦਾਂ, ਉਹ ਵਣ ਦਾ ਦਰਖਤ ਇਸ ਬਗੀਚੇ ਦੇ ਵਿੱਚ ਮੌਜੂਦ ਹੈ। ਤੁਸੀਂ ਅੰਦਾਜ਼ਾ ਲਾਓ ਵੀ ਪੰਜ ਸੌ ਪੰਜਾਹ ਸਾਲ ਪਹਿਲਾਂ ਇਹ ਸਾਰੀ ਵਾਰਤਾਲਾਪ ਹੁੰਦੀ ਹੈ। ਇੱਥੋਂ ਇਹ ਪਤਾ ਲੱਗਦਾ ਕਿ ਕਮ ਸੇ ਕਮ ਉਸ ਤੋਂ ਵੀ ਪੱਚੀ ਸਾਲ ਪਹਿਲਾਂ ਦੇ ਦਰਖਤ ਹੋਣੇ। ਪੰਜ ਸੌ ਪਝੱਤਰ ਸਾਲ ਬਾਅਦ ਵੀ ਇਹ ਦਰਖਤ ਇੱਕ ਖਾਸ ਨਿਸ਼ਾਨੀ ਦੇ ਤੌਰ ਤੇ ਲਹਿੰਦੇ ਪੰਜਾਬ ਦੇ ਨਨਕਾਣਾ ਸਾਹਿਬ ਦੇ ਵਿੱਚ ਮੌਜੂਦ ਹੈ, ਗੁਰਦੁਆਰਾ ਮਾਲਜੀ ਸਾਹਿਬ ਦੇ ਵਿੱਚ।